ਦਿੱਲੀ ਅੰਦੋਲਨ ਦੀ 3 ਸਾਲਾਂ ਬਾਅਦ ਫਿਰ ਤੋਂ ਤਿਆਰੀ ਹੋ ਗਈ ਆ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਹੀਂ ਤੇ ਜੇਲ੍ਹਾਂ ਦਾ ਪ੍ਰਬੰਧ ਕਰੋ। ਭਾਜਪਾਈ ਲਾਣਾ ਜਿਹੜਾ ਵਾ, ਉਹ ਆਪਣੀ ਤਿਆਰੀ ਕਰ ਲਵੇ।
ਦਿੱਲੀ ਅੰਦੋਲਨ ਦੌਰਾਨ ਕੀਤੇ ਗਏ ਵਾਅਦਿਆਂ ਨੂੰ ਪੂਰਾ ਨਾ ਕੀਤੇ ਜਾਣ ਤੇ ਕੇਂਦਰ ਦੀ ਭਾਜਪਾ ਸਰਕਾਰ ਖਿਲਾਫ ਕਿਸਾਨਾਂ ਦਾ ਗੁੱਸਾ ਇੱਕ ਵਾਰ ਫਿਰ ਤੋਂ ਫੁੱਟਿਆ ਹੈ। ਕਿਸਾਨਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਜਿੱਥੇ ਧਰਨੇ ਪ੍ਰਦਰਸ਼ਨ ਕੀਤੇ ਗਏ, ਤਾਂ ਉੱਥੇ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਪੁਤਲਾ ਫੂਕ ਕੇ ਮੋਦੀ ਸਰਕਾਰ ਦੇ ਖਿਲਾਫ ਵਿਰੋਧ ਵੀ ਜ਼ਾਹਰ ਕੀਤਾ ਅਤੇ ਕਿਹਾ ਕਿ ਦਿੱਲੀ ਅੰਦੋਲਨ ਦੇ ਵਿੱਚ ਕੀਤੇ ਵਾਅਦੇ ਹਾਲੇ ਤੱਕ ਪੂਰੇ ਨਹੀਂ ਕੀਤੇ ਗਏ। ਇਸ ਤੋਂ ਇਲਾਵਾ ਉਹਨਾਂ ਜਲਦ ਇਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੀ ਮੰਗ ਕੀਤੀ ਹੈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅੱਜ ਪੂਰੇ ਸਟੇਟ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅਮਨ ਟਪਾਸ, ਪ੍ਰਦੀਪ ਖੱਤਰੀ, ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਜਾ ਰਹੇ ਆ। ਕਾਰਨ ਕੀ ਆ ਇਹ ਪੁਤਲੇ ਫੂਕਣ ਦਾ? ਕਿਉਂਕਿ ਅੱਜ ਦੇ ਦਿਨ 29 ਜਨਵਰੀ 2021 ਨੂੰ ਸਾਡੀ ਸਟੇਜ ਦੇ ਉੱਤੇ ਜਿਹੜਾ ਹਮਲਾ ਕੀਤਾ ਸੀ, ਉਹਦੇ ਵਿੱਚ ਹੈਲੀਕਾਪਟਰ ਦੇ ਨਾਲ ਸ਼ੈਲਿੰਗ ਹੋਈ ਸੀਗੀ ਅੱਥਰੂ ਗੈਸ ਦੇ ਗੋਲਿਆਂ ਦੀ, ਔਰ ਬੋਤਲ ਵਾਲੇ ਬੰਬ ਜਿਹੜੇ ਇਹਨਾਂ ਗੁੰਡਿਆਂ ਤੋਂ ਸੁਟਵਾਏ ਸੀ, ਪੱਥਰਬਾਜ਼ੀ ਹੋਈ ਸੀ, ਸਾਡੇ ਟੈਂਟ ਪੱਟੇ ਗਏ ਸੀਗੇ, ਮਾਵਾਂ ਭੈਣਾਂ ਨੂੰ ਜ਼ਖਮੀ ਕੀਤਾ ਸੀ। ਸਰਕਾਰ ਨੂੰ ਕਹਿਣ ਦੇ ਬਾਵਜੂਦ ਅੱਜ ਤੱਕ ਨਿਆਂ ਨਹੀਂ ਮਿਲਿਆ ਔਰ ਦਿੱਲੀ ਅੰਦੋਲਨ ਦੀ 3 ਸਾਲਾਂ ਬਾਅਦ ਫਿਰ ਤੋਂ ਤਿਆਰੀ ਹੋ ਗਈ ਆ। ਅਸੀਂ ਦੱਸਣਾ ਚਾਹੁੰਦੇ ਹਾਂ ਵੀ 13 ਫਰਵਰੀ ਨੂੰ ਫੇਰ ਆ ਰਹੇ ਹਾਂ ਔਰ ਵੱਡੀ ਗਿਣਤੀ ਦੇ ਵਿੱਚ ਇਸ ਵਾਰ ਭਾਜਪਾਈ ਲਾਣਾ ਜਿਹੜਾ ਵਾ, ਉਹ ਆਪਣੀ ਤਿਆਰੀ ਕਰ ਲਵੇ। ਜਿਵੇਂ ਸਾਡੀਆਂ ਜ਼ਮੀਨਾਂ ਤੇ ਹਮਲਾ ਕਰਨ ਦੀ ਤਿਆਰੀ ਆ, ਜਿਵੇਂ ਹਿੱਟ ਐਂਡ ਰਨ ਦਾ ਕਾਨੂੰਨ ਬਣਾਇਆ ਵਾ, ਇਹ ਸਾਰਿਆਂ ਕਾਨੂੰਨਾਂ ਨੂੰ ਪਿੱਛੇ ਧੱਕਦਿਆਂ ਤੇ ਜਿਹੜਾ ਹੁਣ ਤੱਕ ਦਾ ਵਾਅਦਾ ਖਿਲਾਫੀ ਕੇਂਦਰ ਸਰਕਾਰ ਨੇ ਕੀਤੀ ਆ, ਉਹਨੂੰ ਲਾਗੂ ਕਰਵਾਉਣ ਲਈ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਵਾਉਣ ਲਈ, ਦੇਸ਼ ਦੇ ਵਿੱਚੋਂ ਨਸ਼ਾ ਖਤਮ ਕਰਵਾਉਣ ਲਈ ਔਰ ਕਿਸਾਨਾਂ ਮਜ਼ਦੂਰਾਂ ਦੀ ਵੀ 10,000 ਪੈਨਸ਼ਨ ਬੁਢੇਪਾ ਲੱਗੇ, ਇਹ ਸਾਰਾ ਕੁਝ ਲੈਣ ਵਾਸਤੇ ਪੂਰੇ ਦੇਸ਼ ਦੇ ਵਿੱਚੋਂ ਫੇਰ ਕਿਸਾਨ ਮਜ਼ਦੂਰ ਜਥੇਬੰਦੀਆਂ ਦਿੱਲੀ ਵਾਲੇ ਪਾਸੇ ਆ ਰਹੇ ਆ। ਸੋ ਇਹਦੇ ਤੇ ਦੇਸ਼ ਵਾਸੀਆਂ ਨੂੰ ਅਪੀਲ ਵਾ, ਜਿਹੜੀਆਂ ਕੁਝ ਜਥੇਬੰਦੀਆਂ ਰਹਿ ਗਈਆਂ ਵਾ, ਉਹਨਾਂ ਨੂੰ ਅਪੀਲ ਆ ਵੀ ਆਓ ਇੱਕ ਵਾਰ ਦਿੱਲੀ ਦੇ ਦੁਆਲੇ ਫੇਰ ਉਸੇ ਤਰ੍ਹਾਂ ਇਕੱਠ ਕਰਕੇ ਭਾਰਤ ਨੂੰ ਬਚਾ ਲਈਏ। 140 ਕਰੋੜ ਭਾਰਤੀਆਂ ਨੂੰ ਬਿਲਕੁਲ ਦਫਾੜ ਕਰਨ ਵਾਸਤੇ ਕੇਂਦਰ ਸਰਕਾਰ ਨੇ ਨੀਤੀ ਪਾਲਿਸੀ ਬਣਾ ਲਈ ਆ। ਸਾਰਾ ਦੇਸ਼ ਕਾਰਪੋਰੇਟਰਾਂ ਦੇ ਹਵਾਲੇ ਹੋ ਰਿਹਾ ਵਾ। ਜ਼ਮੀਨ ਬਚਾਈਏ, ਨਸਲ ਬਚਾਈਏ, ਫਸਲ ਬਚਾਈਏ, ਪਾਣੀ ਬਚਾਈਏ ਤੇ ਜਵਾਨੀ ਬਚਾਈਏ, ਤਾਂ ਜੋ ਵਿਸ਼ਵ ਵਪਾਰ ਦੀਆਂ ਨੀਤੀਆਂ ਜਿਹੜੀਆਂ ਇੱਥੇ ਲਾਗੂ ਕਰ ਰਹੀ ਹੈ ਸਰਕਾਰ, ਉਹਨਾਂ ਨੂੰ ਪਿਛਲਖੋਰੀ ਮੋੜ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।